ਪੈਸੇ ਗਿਣਦੇ ਸਮੇਂ ਨਾ ਕਰੋ ਇਹ ਗਲਤੀ, ਨੋਟਾਂ ਦੇ ਲੱਗ ਜਾਣਗੇ ਢੇਰ। ਪੈਸਾ ਸੰਭਾਲਣ ਦੇ ਕੁਝ tips ਮਾਇਆ ਦਾ ਹੰਕਾਰ ਕਰਨ ਵਾਲੇ ਵੀ ਜ਼ਰੂਰ ਸੁਣਨ। ਰੋਜ਼ਾਨਾ ਜੀਵਨ ਵਿੱਚ ਵਾਸਤੂ ਸ਼ਾਸਤਰ ਦਾ ਬਹੁਤ ਮਹੱਤਵ ਹੈ। ਪੂਜਾ ਤੋਂ ਇਲਾਵਾ ਬਹੁਤ ਸਾਰੇ ਲੋਕ ਘਰ ਵਿੱਚ ਸੁੱਖ, ਸ਼ਾਂਤੀ, ਖੁਸ਼ਹਾਲੀ ਅਤੇ ਦੇਵੀ ਲਕਸ਼ਮੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਵਾਸਤੂ ਸ਼ਾਸਤਰ ਦੇ ਨਿਯਮਾਂ ਦਾ ਪਾਲਣ ਕਰਦੇ ਨੇ। ਜੀਵਨ ਵਿੱਚ ਪੈਸੇ ਦੀ ਕਮੀ ਤੋਂ ਬਚਣ ਲਈ ਇਹ ਉਪਾਅ ਕੀਤੇ ਜਾਂਦੇ ਨੇ। ਕਿਹਾ ਜਾਂਦਾ ਹੈ ਕਿ ਘਰ ਵਿੱਚ ਦੇਵੀ ਲਕਸ਼ਮੀ ਦਾ ਵਾਸ ਹੁੰਦਾ ਹੈ, ਉੱਥੇ ਖੁਸ਼ਹਾਲੀ ਬਣੀ ਰਹਿੰਦੀ ਹੈ ਅਤੇ ਪੈਸੇ ਦੀ ਕਮੀ ਨਹੀਂ ਹੁੰਦੀ। ਪਰ ਜੇਕਰ ਦੇਵੀ ਲਕਸ਼ਮੀ ਨਾਰਾਜ਼ ਹੋ ਜਾਵੇ ਤਾਂ ਘਰ 'ਚ ਗਰੀਬੀ ਆ ਜਾਂਦੀ ਹੈ। ਕਈ ਲੋਕ ਪੈਸਾ ਕਮਾਉਣ ਲਈ ਸਖਤ ਮਿਹਨਤ ਕਰਦੇ ਨੇ, ਪਰ ਉਹਨਾਂ ਦਾ ਪੈਸਾ ਨਹੀਂ ਰੁਕਦਾ। ਇਸ ਲਈ ਦੇਵੀ ਲਕਸ਼ਮੀ ਨੂੰ ਖੁਸ਼ ਕਰਨ ਲਈ ਪੂਜਾ ਦੇ ਨਾਲ ਨਾਲ ਵਾਸਤੂ ਦੇ ਕੁਝ ਨਿਯਮਾਂ ਦਾ ਪਾਲਣ ਕਰਨਾ ਜ਼ਰੂਰੀ ਹੈ। ਲੋਕਾਂ ਦੀਆਂ ਕੁਝ ਅਜਿਹੀਆਂ ਆਦਤਾਂ ਨੇ ਜੋ ਅਕਸਰ ਪੈਸੇ ਰੱਖਣ ਜਾਂ ਗਿਣਦੇ ਸਮੇਂ ਕਰਦੇ ਨੇ, ਜੋ ਵਾਸਤੂ ਸ਼ਾਸਤਰ ਦੇ ਨਿਯਮਾਂ ਦੇ ਵਿਰੁੱਧ ਨੇ, ਜਿਸ ਕਾਰਨ ਮਾਂ ਲਕਸ਼ਮੀ ਵਾਰ-ਵਾਰ ਤੁਹਾਡੇ ਤੋਂ ਨਾਰਾਜ਼ ਹੋ ਰਹੀ ਹੈ ਅਤੇ ਤੁਹਾਡੇ ਤੋਂ ਦੂਰ ਜਾ ਰਹੀ ਹੈ। ਆਓ ਜਾਣਦੇ ਹਾਂ ਉਹਨਾਂ ਆਦਤਾਂ ਬਾਰੇ। ਪੈਸੇ ਤੇ ਥੁੱਕ ਨਾ ਲਾਓ। ਕਈ ਵਾਰੀ ਤੁਸੀਂ ਦੇਖਿਆ ਹੋਵੇਗਾ ਕਿ ਕਈ ਲੋਕ ਪੈਸੇ ਗਿਣਦੇ ਸਮੇਂ ਵਾਰ-ਵਾਰ ਥੁੱਕ ਲਾਉਂਦੇ ਨੇ, ਜੋ ਕਿ ਵਾਸਤੂ tips ਅਨੁਸਾਰ ਗਲਤ ਹੈ। ਹਿੰਦੂ ਧਰਮ ਵਿੱਚ ਦੇਵੀ ਲਕਸ਼ਮੀ ਦੌਲਤ ਦੀ ਦੇਵੀ ਹੈ, ਜਿਸ ਦੀ ਅਸੀਂ ਸਾਰੇ ਪੂਜਾ ਕਰਦੇ ਹਾਂ। ਧਾਰਮਿਕ ਮਾਨਤਾ ਦੇ ਅਨੁਸਾਰ ਪੈਸੇ ਤੇ ਵਾਰ-ਵਾਰ ਥੁੱਕ ਲਾਉਣ ਨਾਲ ਦੇਵੀ ਲਕਸ਼ਮੀ ਨਾਰਾਜ਼ ਹੋ ਜਾਂਦੀ ਹੈ ਅਤੇ ਆਰਥਿਕ ਤੰਗੀ ਦਾ ਸਾਹਮਣਾ ਕਰਨਾ ਪੈਂਦਾ ਹੈ। ਜਾਣਕਾਰੀ ਲਈ ਤੁਹਾਨੂੰ ਦੱਸ ਦਈਏ ਕਿ ਇਹ ਨਾ ਸਿਰਫ ਧਾਰਮਿਕ ਤੌਰ ਤੇ ਗਲਤ ਹੈ, ਬਲਕਿ ਵਿਗਿਆਨ ਦਾ ਵੀ ਮੰਨਣਾ ਹੈ ਕਿ ਪੈਸੇ ਤੇ ਵਾਰ-ਵਾਰ ਥੁੱਕ ਲਾਉਣ ਨਾਲ ਪੈਸਿਆਂ ਦੀ ਗੰਦਗੀ ਪੇਟ ਵਿੱਚ ਜਾ ਸਕਦੀ ਹੈ ਅਤੇ ਪੇਟ ਦੀਆਂ ਬਿਮਾਰੀਆਂ ਦਾ ਕਾਰਨ ਬਣ ਸਕਦੀ ਹੈ। ਇਸ ਲਈ ਪੈਸੇ ਗਿਣਦੇ ਸਮੇਂ ਹਮੇਸ਼ਾ ਥੁੱਕ ਲਾਉਣ ਦੀ ਬਜਾਏ ਪਾਊਡਰ ਦੀ ਵਰਤੋਂ ਕਰੋ। ਅੱਗੇ ਹੈ, ਪਰਸ 'ਚ ਸਿਰਫ ਪੈਸਾ ਹੀ ਰੱਖੋ। ਸਾਫ਼ ਸਫਾਈ ਤੋਂ ਇਲਾਵਾ ਕਿਹਾ ਜਾਂਦਾ ਹੈ ਕਿ ਪੈਸੇ ਦੇ ਰੱਖ ਰਖਾਅ ਨਾਲ ਮਾਂ ਲਕਸ਼ਮੀ ਵੀ ਨਾਰਾਜ਼ ਹੋ ਜਾਂਦੀ ਹੈ। ਵਾਸਤੂ ਸ਼ਾਸਤਰ ਦੇ ਅਨੁਸਾਰ ਪਰਸ ਵਿੱਚ ਪੈਸੇ ਤੋਂ ਇਲਾਵਾ ਹੋਰ ਕੁਝ ਨਹੀਂ ਰੱਖਣਾ ਚਾਹੀਦਾ। ਕੁਝ ਲੋਕ ਪਰਸ 'ਚ ਖਾਣ ਪੀਣ ਦੀਆਂ ਚੀਜ਼ਾਂ ਜਾਂ ਮੇਕਅਪ ਦੀਆਂ ਚੀਜ਼ਾਂ ਰੱਖਦੇ ਨੇ। ਅਜਿਹਾ ਕਰਨਾ ਅਸ਼ੁਭ ਮੰਨਿਆ ਜਾਂਦਾ ਹੈ। ਇਸ ਲਈ ਆਪਣੇ ਪਰਸ ਵਿੱਚ ਜੂਠੀਆਂ ਚੀਜ਼ਾਂ ਭੁੱਲ ਕੇ ਵੀ ਨਾ ਰੱਖੋ। ਅੱਗੇ ਹੈ, ਮਿਹਨਤ ਦੀ ਕਮਾਈ। ਜਲਦੀ ਅਮੀਰ ਹੋਣ ਦੇ ਲਾਲਚ ਵਿੱਚ ਕੁਝ ਲੋਕ ਅਪਰਾਧ ਕਰਨ ਲੱਗ ਜਾਂਦੇ ਨੇ। ਅਜਿਹਾ ਕਰਨ ਨਾਲ ਕੁਝ ਸਮੇਂ ਲਈ ਅਮੀਰ ਬਣ ਤਾਂ ਜਾਂਦੇ ਨੇ, ਪਰ ਇਸ ਨਾਲ ਜ਼ਿਆਦਾ ਸਮੇਂ ਤੱਕ ਉਹ ਅਮੀਰ ਨਹੀਂ ਬਣੇ ਰਹਿ ਸਕਦੇ। ਇਸ ਲਈ ਜ਼ਿੰਦਗੀ ਵਿੱਚ ਕਦੇ ਵੀ ਗਲਤ ਕੰਮ ਕਰਕੇ ਪੈਸਾ ਨਾ ਕਮਾਓ। ਪੈਸੇ ਦਾ ਹੰਕਾਰ। ਜੇਕਰ ਤੁਹਾਡੇ ਕੋਲ ਪੈਸਾ ਹੈ ਤਾਂ ਉਹ ਚੀਜ਼ ਦਾ ਕਦੇ ਵੀ ਹੰਕਾਰ ਨਾ ਕਰੋ। ਨਾਲ ਹੀ ਪੈਸਾ ਹੋਣ ਦੇ ਬਾਵਜੂਦ ਗਰੀਬ ਹੋਣ ਦਾ ਦਿਖਾਵਾ ਕਰਨਾ ਜਾਂ ਵਾਰ-ਵਾਰ ਇਹ ਕਹਿਣਾ ਕਿ ਪੈਸੇ ਨਹੀਂ ਹਨ ਤਾਂ ਮਾਂ ਲਕਸ਼ਮੀ ਗੁੱਸੇ ਹੋ ਜਾਂਦੀ ਹੈ। ਮਾਂ ਲਕਸ਼ਮੀ ਦਾ ਸਤਿਕਾਰ ਕਰੋ। ਭਾਰਤੀ ਸਮਾਜ ਵਿੱਚ ਨੂੰਹਾਂ ਨੂੰ ਲਕਸ਼ਮੀ ਦਾ ਦਰਜਾ ਦਿੱਤਾ ਗਿਆ ਹੈ, ਜਿਸ ਦਾ ਤੁਸੀਂ ਹਮੇਸ਼ਾ ਸਤਿਕਾਰ ਕਰਦੇ ਹੋ। ਇਸ ਲਈ ਉਹਨਾਂ ਨੂੰ ਸਤਿਕਾਰ ਦਿਓ। ਮਾਂ ਲਕਸ਼ਮੀ ਜੇਕਰ ਖੁਸ਼ ਹੈ ਤਾਂ ਤੁਹਾਡੇ ਤੇ ਮਿਹਰਬਾਨ ਹੋਵੇਗੀ। ਇਹ ਸਨ ਅੱਜ ਦੇ ਕੁਝ ਵਾਸਤੂ tips. ਵਾਸਤੂ ਤੋਂ ਮਾਹਿਰਾਂ ਤੋਂ ਲੈ ਕੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ। ਇਸ ਦੇ ਵਿੱਚ ਸਾਡਾ ਖੁਦ ਦਾ ਕੋਈ ਵਿਚਾਰ ਨਹੀਂ ਹੈ। ਇਸ ਤਰ੍ਹਾਂ ਦੀਆਂ ਹੋਰ ਵੀ ਜਾਣਕਾਰੀਆਂ ਲੈਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖਿਓ। ਮਿਲਦੇ ਹਾਂ ਕਿਸੇ ਹੋਰ ਜਾਣਕਾਰੀ ਦੇ ਨਾਲ। ਧੰਨਵਾਦ।